ਆਹ ਕੀ ਹੋ ਗਿਆ?
ਆ ਬਿੱਲਾ
ਆਹ ਕੀ ਹੋ ਗਿਆ? ਉਧਰ ਵੀਰ ਕਹਿੰਦੇ ਵੀ 1.5 ਲੱਖ ਕਰ ਦਿਓ ਤਿੰਨ ਜੱਫਿਆਂ ਦਾ, 1.5 ਲੱਖ ਕਰ ਦਿਓ ਸ਼ੀਲੂ ਦੇ ਤਿੰਨ ਜੱਫਿਆਂ ਦਾ। ਮੇਰੇ ਵੀਰੋ, 1.5 ਲੱਖ ਹੈ। ਇੱਕ ਪਾਸੇ ਸ਼ੀਲੂ ਬੁਲਾਰਾ।
ਆਹ ਕੰਮ ਨੂੰ ਸੰਭਿਆ, ਆਹ ਕੰਮ ਨੂੰ ਸੰਭਿਆ ਜਦੋਂ ਪੱਚਿਆ ਪੰਜਾਬੀਆਂ ਦਾ ਬੁੱਗਜੂ ਪ੍ਰਦੁੰਮਣ ਆ ਗਿਆ।
ਦਬੁਰਜੀ ਵਾਲਾ ਮੇਲਾ ਲੁੱਟ ਗਿਆ ਹੈ। ਦਬੁਰਜੀ ਵਾਲਾ ਦੀਪ ਕਮਾਲ ਕਰ ਜਾਂਦਾ ਹੈ ਜਦੋਂ ਲੋਕਾਂ ਨੂੰ ਮੇਰੇ ਵੀਰੋ ਖੁਸ਼ ਕਰ ਜਾਂਦਾ ਹੈ। ਆਓ ਸਾਹਮਣੇ ਪ੍ਰਦਮਣ ਤੇ ਸ਼ੀਲੂ, ਸ਼ੀਲੂ ਤੇ ਪ੍ਰਦਮਣ, ਸ਼ੀਲੂ ਤੇ ਪ੍ਰਦਮਣ, ਦੋ ਹੋ ਗਏ ਹੋਣਗੇ। ਆਨੰਦ ਮਾਣਦੇ ਆ ਇਸ ਮੈਚ ਦਾ, ਸਾਰਿਆਂ ਦਾ ਸਤਿਕਾਰ। ਆਓ ਸਾਹਮਣੇ ਕਬੱਡੀ ਲੈ ਵੀ ਮੰਨਿਆ, ਕੀ ਨਾਮ ਹੈ ਇਸ ਖਿਡਾਰੀ ਦਾ ਜਿਹੜਾ ਹੁਣ ਕਬੱਡੀ ਪਾ ਰਿਹਾ ਹੈ? ਇਸ ਵੇਲੇ ਦੱਸ ਦੁਨੀਆ ਨੂੰ ਦੱਸੀਏ, ਇਹ ਸਹਿਜਪਾਲ ਹੈ, ਸਹਿਜਪਾਲ।
ਨਾ ਫਿਰ ਦੁਬਾਰਾ ਆਈ ਓਏ, ਇਹ ਤਾਂ ਏਦਾਂ ਹੀ ਕਰਦੇ। ਪਿੰਡ ਪਹਿਰਾ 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 ਲੱਗਦਾ, ਪਿੰਡ ਪਹਿਰਾ ਲੱਗਦਾ ਨਾ ਫੇਰ ਦੁਬਾਰਾ ਆਈ ਵੇ। ਆ ਤਾਂ ਏਦਾਂ ਹੀ ਕਰਦੇ, ਇਹ ਤਾਂ ਏਦਾਂ ਹੀ ਕਰਦੇ। ਓਏ ਦਬੁਰਜੀ ਵਾਲਾ ਆ ਗਿਆ।
ਆ 1.5 ਲੱਖ ਹੈ ਮੇਰੇ ਵੀਰੋ, 50-50 ਦੀਆਂ ਤਿੰਨ ਗੁੱਟੀਆਂ। ਸ਼ੀਲੂ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਗੁੱਲੂ ਪੰਡਤ, ਗੋਗੀ ਪੰਡਤ।